ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਦਰਸ਼ਨ ਕੌਰ ਬਿਦਾਦਪੁਰ। ਤੁਸੀਂ ਦੇਖ ਰਹੇ ਹੋ ਬੀਬੀਸੀ International Radio. ਅੱਜ ਅਸੀਂ ਪਹੁੰਚੇ ਹਾਂ ਰਈਆ ਵਿਖੇ, ਹਲਕਾ ਬਾਬਾ ਬਕਾਲਾ ਸਾਹਿਬ, ਜੋ ਕਿ ਸਰਦਾਰ ਜਸਬੀਰ ਸਿੰਘ ਜੀ ਡਿੰਪਾ ਦੀ ਅਗਵਾਈ ਹੇਠ ਨਵਜੋਤ ਸਿੰਘ ਸਿੱਧੂ ਜੀ ਪਹੁੰਚ ਰਹੇ ਆ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਜਿੱਥੇ ਜਿੱਥੇ ਆਪਣਾ ਅਕਾਲੀ ਆਪਣੇ ਪੈਰ ਪਸਾਰ ਰਹੇ ਆ, ਉੱਥੇ ਨਾਲ ਨਾਲ ਹੀ ਕਾਂਗਰਸ ਆਪਣੇ ਬਹੁਤ ਹੀ ਪੈਰ ਪਸਾਰ ਰਹੀ ਹੈ ਤੇ ਭਾਰੀ ਜਨਤਾ ਦੇਖਣ ਨੂੰ ਤੁਹਾਨੂੰ ਇਕੱਠ ਮਿਲ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੀਬੀਸੀ International Radio ਤੋਂ ਦਰਸ਼ਨ ਕੌਰ ਦੇ ਨਾਲ ਜੁੜੇ ਰਹੋ। ਧੰਨਵਾਦ।
ਜਿਉਂ-ਜਿਉਂ ਵੀਹ ਸੌ ਬਾਈ ਵਿਧਾਨ ਸਭਾ ਦੀਆਂ ਚੋਣਾਂ ਲਾਗੇ ਆਉਂਦੀਆਂ ਜਾ ਰਹੀਆਂ, ਤਿਉਂ-ਤਿਉਂ ਸਿਆਸੀ ਪਾਰਟੀਆਂ ਪੱਬਾਂ ਭਾਰ ਹੋ ਤਾਬੜਤੋੜ ਰੈਲੀਆਂ ਕਰ ਰਹੀਆਂ ਹਨ। ਰੈਲੀਆਂ ਕਰ ਭਾਰੀ ਇਕੱਠ ਵਿਖਾ ਵਿਰੋਧੀਆਂ ਨੂੰ ਚਿੰਤਾ 'ਚ ਪਾਇਆ ਜਾ ਰਿਹਾ। ਉੱਥੇ ਦੂਜੇ ਪਾਸੇ ਵੋਟਰਾਂ ਨੂੰ ਲੁਭਾਉਣ ਲਈ ਤਰ੍ਹਾਂ ਤਰ੍ਹਾਂ ਦੇ ਦਾਅਵੇ ਕਰ ਆਕਰਸ਼ਿਤ ਕੀਤਾ ਜਾ ਰਿਹਾ ਹੈ। ਹਲਕਾ ਬਾਬਾ ਬਕਾਲਾ ਸਾਹਿਬ ਰਈਆ ਵਿਖੇ ਤਾਰਾਵਾਲੀ ਗਰਾਊਂਡ ਵਿੱਚ ਕਾਂਗਰਸ ਦਾ ਮਹਾਕੁੰਭ ਹੋਇਆ। ਪਾਰਲੀਮੈਂਟ ਮੈਂਬਰ ਜਸਵੀਰ ਸਿੰਘ ਡਿੰਪਾ ਦੀ ਅਗਵਾਈ ਵਿੱਚ ਕਾਂਗਰਸ ਦਾ ਸ਼ਕਤੀ ਪ੍ਰਦਰਸ਼ਨ ਹੋਇਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਪ੍ਰਧਾਨ ਕਾਂਗਰਸ ਨਵਜੋਤ ਸਿੰਘ ਸਿੱਧੂ ਤੇ ਸਾਥੀਆਂ ਸਮੇਤ ਸ਼ਮੂਲੀਅਤ ਕੀਤੀ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਪੇਸ਼ ਹੈ ਦਰਸ਼ਨ ਕੌਰ ਬਿਦਾਦਪੁਰ ਦੀ ਵਿਸ਼ੇਸ਼ ਰਿਪੋਰਟ।
ਉਹ ਘਾਲਾ ਮਾਲਾ ਕਰਨ ਵਾਲੇ ਜਿਨ੍ਹਾਂ ਦੇ ਹੱਥ 'ਚ ਅੱਜ ਬਾਗਡੋਰ ਹੈ, ਉਹਨਾਂ ਨੂੰ ਅਲਖ ਜਗਾਣੀ ਚਾਹੀਦੀ ਹੈ, ਇਹਨਾਂ ਦੀ ਢੂਹੀ ਕੁੱਟਣੀ ਚਾਹੀਦੀ ਹੈ, ਇਹਨਾਂ ਨੂੰ ਅੰਦਰ ਦੇਣਾ ਚਾਹੀਦਾ ਹੈ। ਜੇ ਦੇਣਗੇ ਤਾਂ ਹੀ ਕੋਈ ਡਰੂ। ਇਹਦੇ ਖੁੱਲੇ ਸਾਹਣ ਵਾਂਗ ਫਿਰਦੇ ਆ ਮਿਊਨਿਸਪੈਲਿਟੀ ਦੇ, ਫੂੰ ਫੂੰ ਕਰਦੇ। ਇਹ ਮੈਂ ਅੱਜ ਦਾ ਨਹੀਂ ਮੰਗਦਾ, ਇਹ ਮੈਂ ਸਾਢੇ ਚਾਰ ਸਾਲ ਦਾ ਮੰਗਦਾ। ਤੇ ਜੇ ਮੇਰੇ ਕੋਲ ਹੁੰਦੀ ਨਾ ਇਹ ਤਾਕਤ ਚਾਰ ਦਿਨ ਵੀ, ਮੈਂ ਤੇ ਅੱਜ ਵੀ ਪੰਜਾਬ ਦਾ ਪ੍ਰਧਾਨ ਆ। ਜਿਹਨੇ ਜਿਹਨੇ ਕਿਤੇ ਜਨਰਲ ਸੈਕਟਰੀ ਤੇ ਕਿਤੇ ਉਹ ਲਾਉਣੇ ਹੁੰਦੇ ਆ, ਉਹ ਵੀ ਨਹੀਂ ਲਾਉਣ ਦਿੰਦੇ, ਸਮਝਦਾ ਨਹੀਂ? ਤੇ ਜੇ ਕਿਤੇ ਜੱਟ ਨੂੰ ਦਿੱਤੀ ਹੁੰਦੀ ਨਾ, ਪਹਿਲਾਂ ਵੀ ਕਿਹਾ ਸੀ ਇੱਥੇ ਬਾਬੇ ਬਕਾਲੇ, ਆਹ ਆਹ ਹੋਮ ਮਿਨਿਸਟਰੀਆਂ ਹੋਮ ਮਿਨਿਸਟਰੀਆਂ ਤੇ ਲੰਬੂ ਸਾਲਾ ਉਹ ਉੱਥੇ ਫਿਰਦਾ ਹੁੰਦਾ, ਜੀਜਾ ਸਾਲਾ ਉਹ ਉੱਥੇ ਫਿਰਦੇ ਹੁੰਦੇ ਅਮਰੀਕਾ। ਇਹ ਦੇਸ਼ ਛੱਡ ਜਾਂਦੇ, ਠੋਕੋ ਤਾੜੀ ਠੋਕ ਕੇ ਕਹਿੰਦਾ। ਇਸ ਕਰਕੇ ਇਮਾਨਦਾਰਾਂ ਨੂੰ ਲਿਆਈਓ ਐਤਕੀ, ਇਹ ਰਲੇ ਮਲਿਆਂ ਨੂੰ ਨਾ ਲਿਆਓ, ਉਹ ਇਮਾਨਦਾਰਾਂ ਨੂੰ ਲਿਆਓ ਜਿਹੜੇ ਕਦੇ ਵੀ ਜ਼ਿੰਦਗੀ 'ਚ ਧੌਣ ਲਹਾ ਦੇਣ ਪਰ ਵਿਕਣ ਨਾ, ਜਿਹੜੇ ਮੇਰਾ ਮੇਰਾ ਨਾ ਕਰਨ, ਤੇਰਾ ਤੇਰਾ ਤੋਲਣ, ਜਿਹੜੇ ਜੀਣ ਪੰਜਾਬ ਮਰਨ ਪੰਜਾਬ, ਜਿਹੜੇ ਪੰਜਾਬ ਦੀ ਖਾਤਰ ਤੁਹਾਨੂੰ ਸੱਚ ਬੋਲਣ, ਟਰਪਲ ਨਾ ਮਾਰਨ, ਝੂਠ ਨਾ ਵੇਚਣ। ਜੇ ਇੱਕ ਬੰਦਾ ਤੁਸੀਂ ਉਹੋ ਜਿਹਾ ਲੈ ਆਂਦਾ ਤੇ ਮੈਂ ਤੁਹਾਨੂੰ ਅੱਜ ਗਰੰਟੀ ਦਿੰਦਾ ਪੰਜਾਬ ਸਿੱਧੀ ਰਾਹ ਦੇ ਉੱਤੇ ਆਜੂ। ਤੇ ਜੇ ਕਿਤੇ ਤੁਸੀਂ ਇਹ ਰਲੇ ਮਿਲੇ ਖੇਡ ਖੇਡਣ ਵਾਲੇ ਲੈ ਆਂਦੇ ਦੁਬਾਰਾ, ਇਹਨਾਂ ਦੇ ਝਾਂਸਿਆਂ ਦੇ ਵਿੱਚ ਆ ਜੇ, ਤੇ ਪੰਜਾਬ ਰਹਿਣ ਜੋਗਾ ਨਹੀਂ ਰਹਿਣਾ। ਸਭ ਤੋਂ ਖਤਰਨਾਕ ਆਦਮੀ ਹੈ ਭੁੱਖਾ ਆਦਮੀ। ਉਹ ਭੁੱਖਾ ਆਦਮੀ ਪੰਜਾਬ 'ਚ ਮੰਗਣਾ ਨਹੀਂ, ਗੁਰੂ ਦੇ ਸਿੱਖ ਨੂੰ ਮੰਗਣਾ ਨਹੀਂ ਆਉਂਦਾ।
ਉਹ ਵੱਟ ਦੇਊ ਕੱਢ, ਡਲੇ ਮਾਰ ਮਾਰ ਤੁਹਾਡੇ ਘਰਾਂ ਦੇ ਸ਼ੀਸ਼ੇ ਟੁੱਟਣਗੇ, ਉਹ ਵਿਦਰੋਹ ਕਰੂ, ਅਰਾਜਕਤਾ ਆਊ। ਇਹ ਪੰਜਾਬੀ ਜ਼ੋਨ ਨਹੀਂ ਦੇ ਸਕਦੇ ਸੀ, ਤੂੰ ਪਾਲਿਸੀਆਂ ਚੇਂਜ ਕਰਕੇ ਉਹਨਾਂ ਨੂੰ ਚਾਰ ਚਾਰ ਜ਼ੋਨ ਕਰਤੇ। ਪੌਂਟੀ ਚੱਡੀ ਵਰਗੇ, ਪੌਂਟੀ ਚੱਡੇ ਵਰਗੇ ਤੋਂ ਤੂੰ ਸ਼ਰਾਬ ਵਿਕਵਾਉਣਾ ਤੇ ਤੂੰ ਕਿੱਥੋਂ ਲਏਂਗਾ ਪੈਸੇ? ਰੇਤੇ ਚੋਂ ਦੋ ਹਜ਼ਾਰ ਕਰੋੜ ਨਹੀਂ ਨਿਕਲਦਾ, ਬੱਸਾਂ ਚੋਂ ਹਜ਼ਾਰ ਕਰੋੜ ਨਹੀਂ ਨਿਕਲਦਾ, ਤੇ ਤੂੰ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਈਆ ਵੰਡ ਗਿਆ ਪੱਟੂ। ਤੁਰਨ ਦੀ ਤਾਕਤ ਨਹੀਂ, ਨਾਮ ਮਜ਼ਬੂਤ ਖਾਂ, ਪੱਲੇ ਫੁੱਟੀ ਕੌੜੀ ਨਹੀਂ, ਨਾਮ ਕਰੋੜੀ ਮੱਲ, ਠੋਕੋ ਤਾੜੀ। ਹੈਂ, ਇਹ ਇਹ ਇਹਨਾਂ ਦੇ ਹਾਲ ਨੇ। ਸਾਢੇ ਚਾਰ ਸਾਲ ਕਿੱਥੇ ਸੀ ਤੂੰ? ਉਹ ਪਿਛਲੀ ਵਾਰ ਕਹਿੰਦੇ ਸੀ ਜਿੱਦਾਂ ਇਹ ਉਵੇਂ ਝੂਠ ਬੋਲਦਾ, ਸਾਰਾ ਪੰਜਾਬ ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਤੇ ਜਦੋਂ ਇਲੈਕਸ਼ਨ ਹੋਇਆ ਤੇ ਮੈਂ ਉੱਠਿਆ, ਇਹਨਾਂ ਦੀਆਂ ਵੀਹ ਸੀਟਾਂ ਰਹਿ ਗਈਆਂ ਸੀ, ਝਾੜੂ ਕੁਕੜੀ ਦੇ ਫੰਗਾਂ ਵਾਂਗ ਖਿਲਰ ਗਿਆ। ਤੇ ਕਹਿੰਦੇ ਸੀਗੇ ਸਾਰਾ ਪੰਜਾਬ ਕੇਜਰੀਵਾਲ ਤੇਰੇ ਨਾਲ, ਤੇ ਮੈਂ ਵਿਧਾਨ ਸਭਾ 'ਚ ਉੱਠਿਆ, ਮੈਂ ਕਿਹਾ ਕੇਜਰੀਵਾਲ ਕੇਜਰੀਵਾਲ ਆਹ ਕੀ ਬਣਿਆ ਤੇਰੇ ਨਾਲ? ਠੋਕੋ ਠੋਕੋ ਤਾੜੀ ਠੋਕੋ ਜਰਾ ਟਿਕਾ ਕੇ, ਇਹਦੇ ਨਾਲ ਐਤਕੀ ਵੀ ਆਹ ਕੀ ਬਣਿਆ ਹੋਣਾ। ਤੇ ਜੇ ਕਰਤਾਰਪੁਰ ਦਾ ਲਾਂਘਾ ਜਿਵੇਂ ਬਾਬਾ ਨਾਨਕ ਤੇਰਾ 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 ਬੋਲਦਾ ਸੀ, ਪੰਜਾਬ ਮਾਡਲ ਦੇ ਬਾਬੇ ਨਾਨਕ ਦੀ ਚਰਨਾਂ ਦੀ ਧੂੜੀ ਮੱਥੇ ਲਾ ਕੇ ਤੇਰਾਂ ਪੁਆਇੰਟ ਦਊਂਗਾ, ਜਿਹੜਾ ਪੰਜਾਬ ਦਾ ਕਲਿਆਣ ਦੇ ਵਿੱਚ ਹੀ ਸਾਡਾ ਕਲਿਆਣ।
ਬੋਲੇ ਸੋ ਨਿਹਾਲ।
ਜੰਗ ਦੀ ਤੂਤੀ ਬੋਲਦੀ ਆ ਵੀਰੋ, ਜੰਗ ਦੀ ਤੂਤੀ। ਇੱਕ ਪਾਸੇ ਹਰਾਮ ਹੈ, ਪੰਜਾਬ ਨੂੰ ਵੇਚ ਕੇ ਗਿਰਵੀ ਧਰ ਕੇ ਗੋਡਿਆਂ ਪਰਨੇ ਕਰਕੇ ਪੈਸੇ ਆਪਣੀਆਂ ਜੇਬਾਂ 'ਚ ਪਾਉਣ ਦਾ ਹਰਾਮ ਹੈ, ਹਰਾਮ। ਤੇ ਦੂਜਾ ਭਾਈ ਲਾਲੋ ਵਾਲਾ, ਬਾਬੇ ਨਾਨਕ ਵਾਲਾ ਹੱਕ ਹਲਾਲ ਹੈ, ਕਿਸਾਨ ਹੈ, ਛੋਟਾ ਵਪਾਰੀ ਹੈ, ਆਮ ਬੰਦਾ ਜਿਹੜਾ ਬਿਜਲੀ ਤਿੰਨ ਰੁਪਈਏ ਚਾਹੁੰਦਾ, ਚੌਵੀ ਘੰਟੇ ਚਾਹੁੰਦਾ। ਇਹ ਲੜਾਈ ਉਹਦੀ ਹੈ, ਹੱਕ ਹਲਾਲ ਦੀ ਤੇ ਹਰਾਮ ਦੀ ਹੈ। ਮਲਕ ਭਾਗੂਆਂ ਤੇ ਭਾਈ ਲਾਲੋਆਂ ਦੀ ਲੜਾਈ ਹੈ। ਇਹ ਲੜਾਈ ਈਮਾਨ ਤੇ ਬੇਈਮਾਨ ਦੀ ਹੈ। ਇਹ ਲੜਾਈ ਸੱਚ ਤੇ ਝੂਠ ਦੀ ਹੈ। ਇਹ ਲੜਾਈ ਬਨਾਵਟੀ ਝੂਠੇ ਵਾਅਦੇ ਤੇ ਸੱਚਾਈ ਆਇਨਾ ਦਿਖਾਉਣ ਦੀ ਹੈ। ਇਹ ਲੜਾਈ ਕਿਸਾਨ ਦੀ ਇੱਜ਼ਤ ਦੀ ਰੋਟੀ ਦੀ ਹੈ, ਗਰੀਬ ਦੀ ਰੋਟੀ ਦੀ ਹੈ। ਇਹ ਲੜਾਈ ਸਾਡੇ ਭਵਿੱਖ ਦੀ ਹੈ ਯਾਰੋ। ਇਹ ਲੜਾਈ ਅਗਲੇ ਇਲੈਕਸ਼ਨ ਦੀ ਨਹੀਂ, ਇਹ ਲੜਾਈ ਸਾਡੀ ਅਗਲੀ ਪੀੜ੍ਹੀ ਦੀ ਲੜਾਈ ਹੈ, ਅਗਲੀ ਪੀੜ੍ਹੀ ਦੀ ਲੜਾਈ ਹੈ, ਅਗਲੀ ਪੀੜ੍ਹੀ ਦੀ ਲੜਾਈ, ਸਾਡੇ ਬੱਚਿਆਂ ਦੀ ਲੜਾਈ ਹੈ। ਘਰੇ ਪਰਤਦਾ ਕੋਈ ਨਹੀਂ, ਇਹ ਲੜਾਈ ਇੱਕੋ ਤਰ੍ਹਾਂ ਸੁਲਝਣੀ ਹੈ ਕਿ ਨੌਜਵਾਨ ਨੂੰ ਰੋਜ਼ਗਾਰ ਹੋਵੇ, ਔਰ ਸਭ ਤੋਂ ਵੱਡਾ ਮੁੱਦਾ ਰੋਜ਼ਗਾਰ ਦਾ ਹੋਏਗਾ। ਜਿਹੜਾ ਮਾਡਲ ਦੇ ਵਿੱਚ ਇਹ ਦੱਸ ਦੂਗਾ ਵੀ ਰੋਜ਼ਗਾਰ ਕਿੱਥੋਂ ਦਊ। ਕੇਜਰੀਵਾਲ ਕਹਿੰਦਾ ਛੱਬੀ ਲੱਖ ਨੌਕਰੀ ਦਊ, ਤਰਾਨਵੇਂ ਹਜ਼ਾਰ ਕਰੋੜ ਰੁਪਏ ਦਾ ਖਰਚਾ ਹੈ। ਕਿੱਥੋਂ ਲਿਆਏਗਾ ਬਈ ਤਰਾਨਵੇਂ ਹਜ਼ਾਰ ਕਰੋੜ ਰੁਪਈਆ? ਸ਼ਰਾਬ ਤਾਂ ਪ੍ਰਾਈਵੇਟਾਈਜ਼ ਕਰਤੀ, ਗਲੀ ਗਲੀ 'ਚ ਸ਼ਰਾਬ ਦੇ ਠੇਕੇ ਖੋਲ੍ਹਤੇ, ਤੇ ਜਿਹੜੇ ਇੱਥੋਂ ਜਿਹੜੇ ਇੱਥੋਂ ਬਲੈਕ ਲਿਸਟਡ ਸ਼ਰਾਬ ਦੇ ਵਪਾਰੀ ਸੀ, ਦੀਪ ਮਲਹੋਤਰਾ ਮੈਂ ਨਾਮ।
ਉਹ ਅੱਜ ਤੇਲ ਦਾ ਕੀ ਭਾਅ ਆ? ਅੱਜ ਤੇਲ ਡੀਜ਼ਲ ਸੌ ਰੁਪਏ ਨੂੰ, ਮੋਬਲੈਲ ਇੱਕ ਸੌ ਦਸ ਕੇ ਪੰਦਰਾਂ ਰੁਪਏ ਨੂੰ। ਮੇਰੀ ਇਹ ਬੇਨਤੀ ਸੁਣੋ ਕਿ ਜੇ ਮਨਰੇਗਾ 'ਚ ਤੁਹਾਡੀ ਦਿਹਾੜੀ ਵਧਾਈ ਹੈ ਨੇ, ਨਰੇਗਾ 'ਚ ਵਧੀ ਦਿਹਾੜੀ ਨਹੀਂ ਨਾ ਵਧੀ, ਤੇ ਦਿਹਾੜੀ ਵਧਾਈ ਨਹੀਂ ਤੇ ਤੇਲ ਦੇ ਰੇਟ ਇੱਥੋਂ ਤੱਕ ਕਰਤੇ। ਮੈਂ ਬੇਨਤੀ ਕਰਨੀ ਚਾਹੁੰਦਾ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਅੱਜ ਇੱਕ ਲੀਡਰ ਹੈ ਜਿਸ ਦਾ ਜਿਸ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਹੈ, ਜਿਸ ਤੇ ਦੁਨੀਆ ਦਾ ਵਿਸ਼ਵਾਸ ਹੈ। ਅੱਜ ਨਵਜੋਤ ਸਿੰਘ ਸਿੱਧੂ ਹੋਣੀ ਇੱਕ ਨੇ ਜਿਨ੍ਹਾਂ ਕੋਲ ਨਕਸ਼ਾ ਹੈ, ਜਿਨ੍ਹਾਂ ਕੋਲ ਪੰਜਾਬ ਨੂੰ ਬਚਾਉਣ ਦਾ ਨਕਸ਼ਾ ਹੈ। ਅੱਜ ਇਸ ਲੀਡਰ ਤੇ ਆਪਾਂ ਵਿਸ਼ਵਾਸ ਕਰਨਾ ਹੈ। ਤਾਂ ਮੈਂ ਇੱਕ ਬੇਨਤੀ ਕਰਨੀ ਆ ਸਾਥੀਓ, ਜਿੱਥੋਂ ਜਿੱਥੋਂ ਤੱਕ ਖੜੇ ਹੋ, ਮੈਂ ਜੈਕਾਰਾ ਬੁਲਾਉਣਾ, ਦੋਵੇਂ ਦੋਵੇਂ ਹੱਥ ਖੜੇ ਕਰਕੇ ਅੱਜ ਤੂੰ ਜਵਾਬ ਦੇਣਾ ਤੇ ਇਹ ਦੱਸਣਾ ਸਿੱਧੂ ਸਾਹਿਬ ਨੂੰ ਕਿ ਅਸੀਂ ਕਾਂਗਰਸ ਦੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਤੇ ਇਹ ਵਿਸ਼ਵਾਸ ਤੁਸੀਂ ਅੱਜ ਦਿਵਾਉਣਾ। ਤੇ ਭਰਾਓ, ਜੇ ਆਵਾਜ਼ ਨਿਹਾਲ ਬੋਲੇ ਸੋ ਨਿਹਾਲ। ਬੇਨਤੀ ਕਰਾਂਗਾ।